SadeAala radio ਸੁਣਨ ਵਾਲੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਆ ਜੀ। Punjab ਤੇ ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚਦੀਆਂ। ਪਲ ਪਲ Punjab ਦੇ ਵਿੱਚ ਇਹੋ ਜਿਹਾ ਕੁਝ ਵਾਪਰ ਰਿਹਾ ਜਿਹੜਾ ਸਭ ਨੂੰ ਹੈਰਾਨ ਤੇ ਪਰੇਸ਼ਾਨ ਕਈ ਵਾਰ ਜ਼ਰੂਰ ਕਰਦਾ। ਜਿਹੜੀ ਪਹਿਲੀ ਵੱਡੀ ਖਬਰ ਆ Punjab ਦੀ, ਉਹ ਇਹ ਆ ਕਿ ਕੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਊਗਾ, ਤੇ ਜੇ ਹੋਇਆ ਤਾਂ ਕਿਹੜੇ ਰੂਪ ਦੇ ਵਿੱਚ ਹੋਊਗਾ, ਤੇ ਜੇ ਹੋਇਆ ਤਾਂ ਕਿਹਨੂੰ ਮੌਕਾ ਮਿਲੂਗਾ, ਤੇ ਜੇ ਹੋਇਆ ਤੇ ਕਿਹਦੀ ਛੁੱਟੀ ਹੋਊਗੀ, ਤੇ ਜੇ ਹੋਇਆ ਤਾਂ ਫਿਰ ਕਿਹੜੇ-ਕਿਹੜੇ ਨਵੇਂ ਚਿਹਰੇ ਸ਼ਾਮਲ ਹੋਣਗੇ। ਉਹਦੇ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਪਹਿਲਾਂ ਇਹ ਗੱਲ ਕਹਿੰਦੇ ਸੀ ਕਿ jalandhar ਵਾਲੀ ਜ਼ਿਮਨੀ ਚੋਣ ਨੂੰ ਜਿੱਤਣ ਤੋਂ ਤੁਰੰਤ ਬਾਅਦ ਮਹਿੰਦਰ ਭਗਤ ਨੂੰ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੁਕਾਈ ਜਾਣੀ ਹੈ, ਪਰ ਇਸ ਗੱਲ ਦੇ ਵਿੱਚ ਕੁਝ ਕੁ ਦਿਨਾਂ ਲਈ ਜਾਂ ਕੁਝ ਕੁ ਹਫ਼ਤਿਆਂ ਲਈ ਲੇਟ ਲਤੀਫੀ ਪੈ ਗਈ ਹੈ। ਉਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਕਿ ਇਸ ਵੇਲੇ ਅਰਵਿੰਦ ਕੇਜਰੀਵਾਲ ਦੇ ਅੰਦਰ ਹੋਣ ਕਰਕੇ, ਕੇਸੋ ਕੇਸੀ ਵਾਲੀ ਸਥਿਤੀ ਦੇ ਕਰਕੇ ਕਈ ਤਰ੍ਹਾਂ ਦੀਆਂ ਅੜਚਣਾਂ ਵੀ ਆ ਰਹੀਆਂ। ਦੂਜੀ ਮਹੱਤਵਪੂਰਨ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਵਿੱਚ ਸੁਣਨ ਦੇ ਮੁਤਾਬਕ ਸਭ ਕੁਝ ਸਹੀ ਵੀ ਨਹੀਂ ਚੱਲ ਰਿਹਾ, ਪਰ ਜਾਣਕਾਰ ਸੂਤਰ ਇਹ ਗੱਲ ਕਹਿੰਦੇ ਆ ਕਿ Punjab ਦੇ ਮੰਤਰੀ ਮੰਡਲ ਦੇ ਵਿੱਚੋਂ ਲਗਭਗ ਦੋ ਤੋਂ ਤਿੰਨ ਜਣਿਆਂ ਦੀ ਛੁੱਟੀ ਹੋ ਸਕਦੀ ਹੈ, ਜਿਹੜੇ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਮੰਤਰੀ ਵੱਖ-ਵੱਖ ਕਾਰਨਾਂ ਕਰਕੇ ਵਿਵਾਦਾਂ ਦੇ ਵਿੱਚ ਰਹੇ ਆ। ਇੱਕ ਮੰਤਰੀ Punjab ਦੇ ਮੀਤ ਹੇਅਰ, ਜਿਹੜੇ ਕਿ ਹੁਣ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਵਿੱਚ ਕਾਮਯਾਬ ਹੋਏ ਆ, ਉਹਨਾਂ ਦੇ ਪੌੜੀਆਂ ਚੜ੍ਹਨ ਦੇ ਕਰਕੇ ਤੇ ਵਿਧਾਨ ਸਭਾ ਦੀ ਸੀਟ ਖਾਲੀ ਹੋਈ ਹੈ ਬਰਨਾਲੇ ਵਾਲੀ, ਉਹਨਾਂ ਦੇ ਪੌੜੀਆਂ ਚੜ੍ਹਨ ਦੇ ਕਰਕੇ ਖੇਡ ਮੰਤਰੀ ਦੇ ਤੌਰ ਦੇ ਉੱਤੇ ਕੁਰਸੀ ਖਾਲੀ ਹੋਈ ਹੈ ਤੇ ਮਹਿੰਦਰ ਭਗਤ ਨੂੰ ਮੰਤਰੀ ਬਣਾਇਆ ਜਾਊਗਾ। ਇਹ ਸੌ ਦੇ ਵਿੱਚੋਂ ਨੜਿਨਵੇਂ ਪੁਆਇੰਟ ਨੌਂ ਫੀਸਦੀ ਗੱਲ ਸੱਚੀ ਹੈ। ਪਰ ਇਹ ਵੀ ਖਬਰਾਂ ਦੇ ਵਿੱਚ ਆ ਰਿਹਾ ਜੀ ਕਿ ਸਰਦੂਲਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਨ੍ਹਾਂ ਨੇ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਸਰਦੂਲਗੜ੍ਹ ਖੇਤਰ ਤੋਂ ਵੋਟਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਕੀਤਾ, ਵਾਧਾ ਕੀਤਾ, ਜਦੋਂ ਬਠਿੰਡੇ ਵਾਲੀ ਇਲੈਕਸ਼ਨ ਆ ਜਿਹੜੀ ਜਿਹੜੀ ਕਿ ਲੋਕ ਸਭਾ ਦੀ ਚੋਣ ਆ, ਉਸ ਵੇਲੇ ਵੇਰਵਾ ਸਾਹਮਣੇ ਆਇਆ ਸੀ। ਕਹਿਣ ਦਾ ਭਾਵ ਇਹ ਜੀ ਕਿ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਵੀ ਸ਼ਾਇਦ ਮੰਤਰੀ ਮੰਡਲ ਦੇ ਵਿੱਚ ਲੈ ਲਿਆ ਜਾਵੇ, ਜਿਵੇਂ ਕਿ ਕਨਸੋਆਂ ਪ੍ਰਾਪਤ ਹੋ ਰਹੀਆਂ। ਸੋ ਕੁਝ ਕੁ ਜਿਹੜੇ ਮੰਤਰੀ ਵਿਵਾਦਾਂ ਦੇ ਵਿੱਚ ਉਹ ਛਾਂਟੇ ਜਾਣਗੇ, ਕੁਝ ਕੁ ਦੇ ਵਿਭਾਗ ਬਦਲੇ ਜਾਣ ਦੀ ਵੀ ਤਿਆਰੀ ਹੈ, ਤੇ ਇਹ ਵੀ ਜਾਣਕਾਰ ਸੂਤਰ ਜਾਣਕਾਰੀ ਦੇ ਰਹੇ ਆ ਕਿ ਕੁਝ ਕੁ ਨਵੇਂ ਚਿਹਰੇ ਵੀ ਸ਼ਾਮਲ ਕੀਤੇ ਜਾਣਗੇ, ਪਰ ਕਿਹਦੇ ਕਿਹਦੇ ਉੱਤੇ ਕਿੰਨਾ ਗੁਣਾ ਪਏਗਾ ਇਹ ਆਉਣ ਵਾਲਾ ਵਕਤ ਬਿਆਨ ਕਰੇਗਾ। ਦੂਜੀ ਮਹੱਤਵਪੂਰਨ ਜਾਣਕਾਰੀ ਇਹ ਹੈ ਕਿ ਲੰਘੇ ਕੱਲ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਦੇ ਇੱਕ ਪਾਸੇ ਸੰਦੀਪ ਪਾਠਕ ਤੇ ਦੂਜੇ ਪਾਸੇ ਸੰਜੇ ਸਿੰਘ ਤੇ ਕੁਝ ਕੁ ਹੋਰ ਆਮ ਆਦਮੀ ਪਾਰਟੀ ਦੇ ਨੇਤਾ ਬੈਠੇ ਸੀ। ਭਗਵੰਤ ਮਾਨ ਨੇ ਗੱਲ ਕਹੀ ਹੈ ਕਿ Punjab ਤੇ ਦਿੱਲੀ ਦੇ ਵਿੱਚ ਸਾਡੀ ਤੂਤੀ ਬੋਲਦੀ ਸੀ ਤੇ ਹੈ, Punjab ਦੇ ਤੇ ਦਿੱਲੀ ਦੇ ਲੋਕ ਸਾਡੇ ਕੰਮਾਂ ਕਾਜਾਂ ਤੋਂ ਬੇਹੱਦ ਸੰਤੁਸ਼ਟ ਨੇ ਤੇ ਹੁਣ ਆਉਂਦੇ ਸਮੇਂ ਦੇ ਵਿੱਚ ਸਾਡੀ ਨਜ਼ਰ ਹਰਿਆਣੇ ਦੀ ਵਿਧਾਨ ਸਭਾ ਚੋਣ ਦੇ ਉੱਤੇ ਆ। ਦੱਸਣਾ ਬਣਦਾ ਕਿ ਇਸੇ ਸਾਲ ਦੇ ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਤੇ ਹਰਿਆਣੇ ਦੀ ਵਿਧਾਨ ਸਭਾ ਦੀ ਚੋਣ ਹੋਣੀ ਹੈ।
ਨੱਬੇ ਸੀਟਾਂ ਨੇ ਕੁੱਲ ਹਰਿਆਣੇ ਦੀਆਂ। ਇਹਨਾਂ ਨੱਬੇ ਸੀਟਾਂ ਦੇ ਉੱਤੇ ਜਲਵਾ ਆਮ ਆਦਮੀ ਪਾਰਟੀ ਕਿੰਨਾ ਕੁ ਤੇ ਕਿਵੇਂ ਪੇਸ਼ ਕਰੂਗੀ, ਇਹ ਤਾਂ ਵਕਤ ਦੇ ਗਰਭ ਦੇ ਵਿੱਚ ਲੁਕੀ ਹੋਈ ਗੱਲ ਹੈ। ਪਰ ਇਸ ਵੇਲੇ ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਨਾਇਬ ਸਿੰਘ ਸੈਣੀ ਉੱਥੋਂ ਦੇ ਮੁੱਖ ਮੰਤਰੀ ਹੈ। ਇਸ ਤੋਂ ਪਹਿਲਾਂ ਮਨੋਹਰ ਲਾਲ ਖੱਟੜ ਹੋਰੀ ਮੁੱਖ ਮੰਤਰੀ ਸੀ। ਮਨੋਹਰ ਲਾਲ ਖੱਟੜ ਹੋਰਾਂ ਨੇ ਲੋਕ ਸਭਾ ਦੀ ਚੋਣ ਲੜੀ ਕਰਨਾਲ ਤੋਂ, ਉਹ ਪਾਰਲੀਮੈਂਟ ਦੇ ਵਿੱਚ ਪਹੁੰਚੇ ਤੇ ਹੁਣ ਉਹ ਕੇਂਦਰ ਦੇ ਮੰਤਰੀ ਬਣੇ ਆ। ਨਾਇਬ ਸਿੰਘ ਸੈਣੀ ਆਉਂਦੇ ਸਮੇਂ ਦੇ ਵਿੱਚ, ਯਾਨੀ ਕਿ ਕੁਝ ਮਹੀਨਿਆਂ ਬਾਅਦ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਬੀਜੇਪੀ ਦੀ ਭੱਲ ਨੂੰ ਬਰਕਰਾਰ ਰੱਖ ਸਕਣਗੇ ਜਾਂ ਨਹੀਂ, ਇਹ ਵੀ ਇੱਕ ਸਵਾਲਾਂ ਦਾ ਸਵਾਲ ਹੈ। ਪਰ ਲੰਘੇ ਕੱਲ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਕਿ ਹਰਿਆਣੇ ਦਾ ਇੱਕ ਹਿੱਸਾ Punjab ਨਾਲ ਜੁੜਦਾ, ਦੂਜਾ ਹਿੱਸਾ ਦਿੱਲੀ ਨਾਲ ਜੁੜਦਾ, ਤੇ ਦਿੱਲੀ ਤੇ Punjab ਦੋਵਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਹਰਿਆਣਵੀ ਲੋਕ, ਸਾਡੇ ਭੈਣਾਂ ਤੇ ਵੀਰ, ਸੂਝਵਾਨ ਵੋਟਰ, ਆਮ ਆਦਮੀ ਪਾਰਟੀ ਦੇ ਸਮਰਥਕ ਅਰਵਿੰਦ ਕੇਜਰੀਵਾਲ ਨੂੰ ਬੜੀ ਮੁਹੱਬਤ ਕਰਦੇ ਆ। ਉਹ ਅਰਵਿੰਦ ਕੇਜਰੀਵਾਲ ਜਿਹੜੇ ਕਿ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਆ, ਪਰ ਉਹਨਾਂ ਦਾ ਪਿੱਛਾ ਹਰਿਆਣੇ ਨਾਲ ਜੁੜਿਆ ਹੋਇਆ। ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਅਰਵਿੰਦ ਕੇਜਰੀਵਾਲ ਨੂੰ ਆਪਣਾ ਮੰਨ ਕੇ ਤੇ ਹਰਿਆਣੇ ਦੇ ਲੋਕ ਐਤਕੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਵੀ ਲੈ ਕੇ ਆਉਣਗੇ। ਦੂਜੇ ਪਾਸੇ ਵੀ ਗੱਲ ਦੱਸਣੀ ਬਣਦੀ ਹੈ ਕਿ ਸੰਦੀਪ ਪਾਠਕ ਨੇ ਤੇ ਸੰਜੇ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਵੇ ਦੇ ਵਿੱਚ ਯਕੀਨ ਨਹੀਂ ਰੱਖਦੀ, ਸਿੱਧਾ ਸਰਕਾਰ ਬਣਾਉਣ 'ਚ ਯਕੀਨ ਰੱਖਦੀ ਹੈ। ਪਰ ਜੇ ਕੁੱਲ ਮਿਲਾ ਕੇ ਗੁਣਾ ਘਟਾਓ ਕਰਕੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਲਈ ਇਹ ਰਾਹ ਇੰਨਾ ਸੌਖਾ ਵੀ ਨਹੀਂ ਜਾਪਦਾ, ਕਿਉਂਕਿ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਕਾਂਗਰਸ ਦੇ ਨਾਲ ਅਸੀਂ ਗੱਠਜੋੜ ਨਹੀਂ ਕਰਾਂਗੇ, ਅਸੀਂ ਇਕੱਲੇ ਤੌਰ ਦੇ ਉੱਤੇ ਚੋਣ ਲੜਾਂਗੇ। ਨੱਬੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਤੇ ਅਸੀਂ ਇਕੱਲੇ ਕਰੇ ਚੋਣ ਲੜਾਂਗੇ। ਇਹਦਾ ਮਤਲਬ ਇਹ ਹੋਇਆ ਕਿ ਕਾਂਗਰਸ ਆਮ ਆਦਮੀ ਪਾਰਟੀ ਦੇ ਖਿਲਾਫ ਚੋਣ ਲੜੂ ਬਾਕੀਆਂ ਵਾਂਗ, ਤੇ ਆਮ ਆਦਮੀ ਪਾਰਟੀ ਵੀ ਇਕੱਲੇ ਕਰੇ ਚੋਣ ਲੜੂ। ਪਰ ਜੇ ਆਪਾਂ ਥੋੜਾ ਜਿਹਾ ਪਿਛਾਂਹ ਦੇ ਵੱਲ ਝਾਤ ਮਾਰੀਏ ਤਾਂ ਹੁਣੇ-ਹੁਣੇ ਹੋਈਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਹਰਿਆਣੇ ਦੇ ਵਿੱਚ ਮਿਲ ਕੇ ਚੋਣ ਲੜੀ। ਉਹਦੇ ਵਿੱਚ ਦਸ ਸੀਟਾਂ ਨੇ ਲੋਕ ਸਭਾ ਦੀਆਂ, ਇੱਕ ਸੀਟ ਆ ਜਿਹੜੀ ਉਹ ਹਰਿਆਣੇ ਦੇ ਵਿੱਚ ਮਿਲੀ ਆਮ ਆਦਮੀ ਪਾਰਟੀ ਨੂੰ ਤੇ ਬਾਕੀ ਨੌ ਸੀਟਾਂ ਦੇ ਉੱਤੇ ਕਾਂਗਰਸ ਨੇ ਚੋਣ ਲੜੀ। ਪਰ ਜਿਹੜੀ ਇੱਕ ਸੀਟ ਆਮ ਆਦਮੀ ਪਾਰਟੀ ਨੂੰ ਮਿਲੀ, ਉਹਦੇ ਉੱਤੇ ਵੀ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿਹਦੇ ਕਰਕੇ ਇਹ ਪ੍ਰਤੀਤ ਹੋ ਰਿਹਾ ਕਿ ਆਮ ਆਦਮੀ ਪਾਰਟੀ ਦੇ ਲਈ ਇਹ ਰਾਹ ਇੰਨਾ ਸੌਖਾ ਨਹੀਂ ਜਿੰਨਾ ਕਿ ਮਹਿਸੂਸ ਕੀਤਾ ਜਾ ਰਿਹਾ। ਵੱਡੀ ਗੱਲ ਇਹ ਹੈ ਕਿ ਇਸ ਵੇਲੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਹੈ ਤੇ ਇਹ ਨਹੀਂ ਪਤਾ ਕਿ ਹਫ਼ਤੇ ਬਾਅਦ ਜ਼ਮਾਨਤ ਮਿਲੇ ਜਾਂ ਚੌਂ ਮਹੀਨਿਆਂ ਨੂੰ ਮਿਲੇ, ਪਰ ਵਿਧਾਨ ਸਭਾ ਦੀਆਂ ਚੋਣਾਂ ਹਰਿਆਣੇ ਦੀਆਂ ਸਿਰ ਦੇ ਉੱਤੇ ਚੜ੍ਹ ਆਈਆਂ ਤੇ ਸਭ ਤੋਂ ਵੱਡੀ ਚੁਣੌਤੀ ਬੀਜੇਪੀ ਨੂੰ ਉੱਥੇ ਆਵੇਗੀ, ਇਸ ਕਰਕੇ ਕਿਉਂਕਿ ਉੱਥੇ ਕਿਸਾਨੀ ਮਸਲਾ ਹੱਲ ਨਹੀਂ ਹੋਇਆ। ਗੁਰਨਾਮ ਸਿੰਘ ਚੜੂਨੀ ਇਸ ਤੋਂ ਪਹਿਲਾਂ ਹੀ ਕਹਿ ਚੁੱਕੇ ਆ ਕਿ ਨੱਬੇ ਦੀਆਂ ਨੱਬੇ ਸੀਟਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਜਾਣਗੇ। ਸੋ ਵਕਤ ਦੱਸੇਗਾ ਕਿਹੜੇ ਪਾਸੇ ਦਾ ਮੋੜ ਕੱਟਿਆ ਜਾਂਦਾ ਹੈ, ਪਰ ਇਸ ਵੇਲੇ ਦੀਆਂ ਸਰਗਰਮ ਚਰਚਾਵਾਂ ਦੇ ਵਿੱਚ ਇਹੀ ਹੈ ਕਿ ਵਿਧਾਨ ਸਭਾ ਦੀਆਂ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਬਾਜ਼ੀ ਮਾਰੇਗੀ, ਬੀਜੇਪੀ ਜਾਂ ਕਾਂਗਰਸ ਜਾਂ ਕੋਈ ਹੋਰ ਸਿਆਸੀ ਧਿਰ।
ਇਸ ਤੋਂ ਇਲਾਵਾ ਜੇ ਗੱਲ ਕਰੀਏ, ਲੰਘੇ ਕੱਲ amritpal Singh ਦੇ ਭਰਾ ਹਰਪ੍ਰੀਤ ਸਿੰਘ ਦੇ ਮੁਤਲਕ ਇੱਕ ਮਹੱਤਵਪੂਰਨ ਜਾਣਕਾਰੀ ਆਈ ਹੈ। ਹਰਪ੍ਰੀਤ ਸਿੰਘ ਜਿਹੜੇ ਕਿ ਪਿਛਲੇ ਦਿਨੀ ਫਿਲੌਰ ਹਾਈਵੇ ਦੇ ਉੱਤੇ ਆਪਣੇ ਇੱਕ ਦੋਸਤ ਲਵਪ੍ਰੀਤ ਸਿੰਘ ਦੇ ਨਾਲ ਗ੍ਰਿਫਤਾਰ ਕੀਤੇ ਗਏ। ਪੁਲਿਸ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਹਰਪ੍ਰੀਤ ਸਿੰਘ ਆਪਣੇ ਸਾਥੀ ਦੇ ਨਾਲ ਗੱਡੀ ਦੇ ਵਿੱਚ, ਕਰੇਟਾ ਗੱਡੀ ਦੇ ਵਿੱਚ ਜਿਹਦੇ ਕਿ ਕਾਲੇ ਸ਼ੀਸ਼ੇ ਸਨ, ਚਾਰ ਗ੍ਰਾਮ ਨਸ਼ੀਲੇ ਪਦਾਰਥ ਸਮੇਤ ਗ੍ਰਿਫਤਾਰ ਕੀਤੇ ਗਏ ਆ। ਉਹ ਉਸ ਵੇਲੇ ਨਸ਼ਾ ਕਰਨ ਦੀ ਤਿਆਰੀ ਕਰ ਰਹੇ ਸੀ। ਉਹਨਾਂ ਦੇ ਕੋਲੋਂ ਇੱਕ ਪੰਨੀ, ਜਿਹਨੂੰ ਅਸੀਂ ਫੋਇਲ ਪੇਪਰ ਕਹਿੰਦੇ, ਤੇ ਇੱਕ ਲਾਈਟਰ ਵੀ ਬਰਾਮਦ ਕੀਤਾ ਗਿਆ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ jalandhar ਦੀ ਸਿਵਲ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ, ਜਿਹਨੂੰ ਰਿਵੀਜ਼ਨ ਐਪਲੀਕੇਸ਼ਨ ਕਹਿੰਦੇ ਆ, ਤੇ ਉਸ ਐਪਲੀਕੇਸ਼ਨ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਇਹਨਾਂ ਦੋਹਾਂ ਦਾ, ਯਾਨੀ ਕਿ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਦਾ ਸਾਨੂੰ ਰਿਮਾਂਡ ਚਾਹੀਦਾ, ਤਾਂ ਜੋ ਅਸੀਂ ਇਸ ਗੱਲ ਦਾ ਪਤਾ ਲਾ ਸਕੀਏ ਕਿ ਇਹ ਦੋਵੇਂ ਕਿੰਨੀ ਦੇਰ ਤੋਂ ਨਸ਼ਾ ਲੈਂਦੇ ਆ, ਕਿੱਥੇ ਕਿੱਥੇ ਨਸ਼ਾ ਕਰਦੇ ਆ ਤੇ ਕੀ ਕੀ ਇਹਨਾਂ ਦਾ ਪਿਛੋਕੜ ਹੈ। ਹੁਣ ਦੇਖਣਾ ਹੋਊਗਾ ਕਿ ਕੀ ਅਦਾਲਤ ਦੇ ਵੱਲੋਂ ਪੁਲਿਸ ਦਾ ਰਿਮਾਂਡ ਦਿੱਤਾ ਜਾਂਦਾ ਜਾਂ ਫਿਰ ਨਹੀਂ। ਜਦ ਕਿ ਦੂਜੇ ਪਾਸੇ ਇਹ ਵੀ ਪਤਾ ਲੱਗਾ ਕਿ ਤਰਸੇਮ ਸਿੰਘ, ਜਿਹੜੇ ਕਿ amritpal Singh ਦੇ ਪਿਤਾ ਨੇ, ਉਹਨਾਂ ਨੇ ਦੋ ਟੋਕੇ ਗੱਲ ਕਹੀ ਹੈ ਕਿ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੀ ਪੁਲਿਸ ਦੀ ਤੇ Punjab ਸਰਕਾਰ ਦੀ ਇਹ ਚਾਲ ਹੈ। amritpal Singh ਦਾ ਅਕਸ ਖਰਾਬ ਕਰਨ ਦੇ ਲਈ, ਕਿਰਦਾਰ ਕੁਸ਼ੀ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜਿਹੜਾ ਕਿ ਨਹੀਂ ਕਰਨਾ ਚਾਹੀਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਇਸ ਗੱਲ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਕਿਰਦਾਰ ਕੁਸ਼ੀ ਕਰਨ ਦੀ ਖਾਤਰ ਇਹ ਸਭ ਕੁਝ ਕੀਤਾ ਗਿਆ। ਦੇਖਦੇ ਹਾਂ ਇਸ ਮਾਮਲੇ ਵਿੱਚ ਕਿਹੜਾ ਮੋੜ ਆਉਂਦਾ, ਪੁਲਿਸ ਨੂੰ ਰਿਮਾਂਡ ਮਿਲਦਾ ਕਿ ਨਹੀਂ। ਜੇ ਰਿਮਾਂਡ ਮਿਲਦਾ ਤਾਂ ਫਿਰ ਉਸ ਤੋਂ ਬਾਅਦ ਅਗਲੇ ਖੁਲਾਸੇ ਕੀ ਹੁੰਦੇ ਆ। ਪਰ ਸਵਾਲਾਂ ਦਾ ਸਵਾਲ ਇਹ ਹੈ ਕਿ ਕੀ ਅਤੀਤ ਦੇ ਵਿੱਚ ਜੇਕਰ ਕਿਸੇ ਵਿਅਕਤੀ ਕੋਲੋਂ ਸੱਚੀ ਚਾਰ ਗ੍ਰਾਮ ਨਸ਼ਾ ਫੜਿਆ ਗਿਆ ਹੋਵੇ ਤਾਂ Punjab ਦੀ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ। ਪਰ ਨਿਰਪੱਖ ਤੌਰ ਦੇ ਉੱਤੇ ਵੀ ਗੱਲ ਕਹੀ ਜਾ ਸਕਦੀ ਹੈ ਕਿ ਜੇਕਰ ਇੱਕ ਮਿੰਟ ਲਈ ਮੰਨਿਆ ਜਾਵੇ ਕਿ ਹਰਪ੍ਰੀਤ ਸਿੰਘ ਨਸ਼ਾ ਕਰਦਾ ਵੀ ਹੈ ਤਾਂ ਇਹਦੇ ਵਿੱਚ amritpal Singh ਦਾ ਕੋਈ ਕਸੂਰ ਨਹੀਂ, ਕਿਉਂਕਿ ਤੁਹਾਡੇ ਟੱਬਰ ਦੇ ਵਿੱਚ ਕੌਣ ਕੀ ਕਰਦਾ ਹੈ ਇਹਦੇ ਲਈ ਟੱਬਰ ਦੇ ਬਾਕੀ ਜੀ ਜ਼ਿੰਮੇਵਾਰ ਨਹੀਂ। ਆਪਣੇ ਪਰਿਵਾਰਾਂ ਦੇ ਵਿੱਚ ਵੀ ਜੇਕਰ ਕੋਈ ਕੁਝ ਕਰਦਾ ਹੋਵੇ ਤਾਂ ਇੱਕ ਵਿਅਕਤੀ ਸਾਰੇ ਟੱਬਰ ਦੀ ਜ਼ਿੰਮੇਵਾਰੀ ਕਿਵੇਂ ਲੈ ਸਕਦਾ? ਜੇਕਰ ਕੋਈ ਵਿਅਕਤੀ ਆਪਣੀ ਗਲਤੀ ਦੇ ਕਰਕੇ ਗ੍ਰਿਫਤਾਰ ਹੁੰਦਾ ਤਾਂ ਉਹਦੇ ਪਰਿਵਾਰ ਦੇ ਉਸ ਵਿਅਕਤੀ ਨੂੰ ਜਿਹਦਾ ਨਾਂ ਹੋਵੇ ਉਹਦੇ ਕਰਕੇ ਖਬਰ ਵੱਡੀ ਬਣ ਜਾਂਦੀ ਹੈ, ਪਰ ਇਹਦੇ ਵਿੱਚ ਉਸ ਦਾ ਸੰਬੰਧਿਤ ਵੱਡੀ ਸ਼ਖਸੀਅਤ ਦਾ ਕੋਈ ਵੀ ਕਸੂਰ ਨਹੀਂ ਹੁੰਦਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਯੂਪੀ ਦੀ, ਤਾਂ ਯੂਪੀ ਦੇ ਵਿੱਚ ਯੋਗੀ ਅਦਿੱਤਿਆਨਾਥ ਦੀ ਸਰਕਾਰ ਦੇ ਮੂਹਰੇ ਇੱਕ ਵੱਡਾ ਚੈਲੰਜ ਆ, ਜਾਂ ਆਪਾਂ ਇਹ ਸ਼ਬਦ ਵਰਤੀਏ ਕਿ ਯੂਪੀ ਦੇ ਵਿੱਚ ਜਿਹੜੀਆਂ ਹੁਣ ਜ਼ਿਮਨੀ ਚੋਣਾਂ ਹੋਣੀਆਂ ਵਿਧਾਨ ਸਭਾ ਦੀਆਂ, ਇਹ ਇੱਕ ਸਰਜੀਕਲ ਸਟ੍ਰਾਈਕ ਵਰਗੀ ਸਥਿਤੀ ਬਣੀ ਪਈ ਆ। ਯੂਪੀ ਦੇ ਵਿੱਚ ਕਿਸਾਨਾਂ ਦੇ ਕਰਕੇ, ਯੂਪੀ ਦੇ ਵਿੱਚ ਕਈ ਹੋਰ ਕਾਰਨਾਂ ਦੇ ਕਰਕੇ ਐਤਕੀ ਉਹ ਭੱਲ ਨਹੀਂ ਬੀਜੇਪੀ ਖੱਟ ਸਕੀ ਜਿਹੜੀ ਕਿ ਆਮ ਤੌਰ ਦੇ ਉੱਤੇ ਖੱਟਦੀ ਹੁੰਦੀ ਹੈ। ਐਤਕੀ ਪੈਂਤੀ ਦੇ ਕਰੀਬ, ਪੈਂਤੀ ਤੋਂ ਵੀ ਥੱਲੇ ਸੀਟਾਂ ਰਹਿ ਜਾਣਾ ਜਾਂ ਪੈਂਤੀ ਛੱਤੀ ਦੇ ਕਰੀਬ ਰਹਿ ਜਾਣਾ, ਇਹ ਬੀਜੇਪੀ ਦੇ ਲਈ ਇੱਕ ਨਮੋਸ਼ੀ ਵਾਲੀ ਗੱਲ ਹੈ। Bharat ਦਾ ਸਭ ਤੋਂ ਵੱਡਾ ਸੂਬਾ ਯੂਪੀ, ਯੂਪੀ ਦੇ ਵਿੱਚ ਅੱਸੀ ਸੀਟਾਂ, ਸੀਟਾਂ ਅੱਸੀਆਂ ਦੇ ਵਿੱਚੋਂ ਐਤਕੀ ਅੱਧੀਆਂ ਵੀ ਨਾ ਮਿਲਣਾ ਤੇ ਬੀਜੇਪੀ ਦੇ ਲਈ ਇਹ ਨਮੋਸ਼ੀ ਵਾਲੀ ਗੱਲ ਹੈ। ਤੇ ਪਿਛਲੇ ਕੁਝ ਕੁ ਸਮੇਂ ਤੋਂ ਯੋਗੀ ਅਦਿੱਤਿਆਨਾਥ ਤੇ ਉਥੋਂ ਦੇ ਬੀਜੇਪੀ ਦੇ ਯੂਪੀ ਦੇ ਪ੍ਰਧਾਨ, ਇਹਨਾਂ ਦਰਮਿਆਨ ਤਣਾ ਤਣੀ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਅਗਲੀ ਗੱਲ ਮਹੱਤਵਪੂਰਨ ਹੈ ਕਿ ਇਹਨਾਂ ਤਣਾ ਤਣੀ ਦੀਆਂ ਖਬਰਾਂ ਦੇ ਦਰਮਿਆਨ ਇਸ ਗੱਲ ਦੇ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ ਕਿ ਯੋਗੀ ਅਦਿੱਤਿਆਨਾਥ ਨੂੰ ਫ੍ਰੀ ਹੈਂਡ ਸਾਰਾ ਕੰਮਕਾਜ ਕਰਨ ਦਾ ਮੌਕਾ ਦਿੱਤਾ ਗਿਆ ਤਾਂ ਜੋ ਤੁਹਾਨੂੰ ਆਪਣੀ ਕੁਰਸੀ ਸਾਬਤ ਕਰਨ ਦਾ ਮੌਕਾ ਮਿਲੇ। ਜੇਕਰ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੀਆਂ ਸੀਟਾਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਬੀਜੇਪੀ ਦੇ ਵੱਲੋਂ ਸੋਹਣੀ ਜਿੱਤ ਹਾਸਲ ਕੀਤੀ ਤਾਂ ਯੋਗੀ ਅਦਿੱਤਿਆਨਾਥ ਦੀ ਕੁਰਸੀ ਬਚੀ ਰਹੇਗੀ, ਤੇ ਜੇਕਰ ਇਹ ਸੀਟਾਂ ਨਾ ਜਿੱਤ ਸਕੇ ਤਾਂ ਫਿਰ ਹੋ ਸਕਦਾ ਯੋਗੀ ਅਦਿੱਤਿਆਨਾਥ ਦੀ ਛੁੱਟੀ ਕਰਕੇ ਕਿਸੇ ਹੋਰ ਚਿਹਰੇ ਨੂੰ ਮੌਕਾ ਦਿੱਤਾ ਜਾਵੇ ਯੂਪੀ ਦੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ। ਸੋ ਅੰਦਾਜ਼ਿਆਂ ਦਾ ਬਾਜ਼ਾਰ ਉੱਥੇ ਕਈ ਤਰ੍ਹਾਂ ਦਾ ਗਰਮ ਹੈ, ਪਰ ਹਰ ਰੋਜ਼ ਕੁਝ ਨਾ ਕੁਝ ਉੱਥੇ ਨਵਾਂ ਹੋ ਰਿਹਾ। ਜੇ Punjab ਦੇ ਅਸੀਂ ਨਿਹੰਗ ਸਿੰਘਾਂ ਦੀ ਗੱਲ ਕਰੀਏ ਤਾਂ ਨਿਹੰਗ ਸਿੰਘ ਗੁਰੂ ਦੀ ਲਾਡਲੀ ਫੌਜ ਦਾ ਬਹੁਤ ਸਤਿਕਾਰ ਕਰਨਾ ਵੀ ਬਣਦਾ, ਕਰਦੇ ਵੀ ਹਾਂ ਤੇ ਕਰਦੇ ਵੀ ਸਾਂ, ਕਰਦੇ ਰਹਾਂਗੇ। ਪਰ ਮਹੱਤਵਪੂਰਨ ਗੱਲ ਇਹ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਜਿਹੜੀ ਚੁੱਪ ਵੱਟੀ ਹੋਈ ਆ, ਉਹਦੇ ਉੱਤੇ ਸੂਝਵਾਨ Punjab ਦੇ ਲੋਕਾਂ ਵਿੱਚ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਉਮੜ ਰਹੇ ਆ। ਕੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਹੋਏ ਕੁਝ ਲੋਕ ਸ਼ਰਾਰਤੀ ਅਨਸਰ ਨੇ ਜਿਹੜੇ ਕਿ ਨਿਹੰਗ ਸਿੰਘ ਜਥੇਬੰਦੀਆਂ ਨੂੰ ਬਦਨਾਮ ਕਰ ਰਹੇ ਆ, ਜਾਂ ਕੀ ਸੱਚੀ ਮੁੱਚੀ ਨਿਹੰਗ ਸਿੰਘ ਬਾਣੇ ਦੇ ਵਿੱਚ ਜੋ ਲੋਕ ਬਦਮਾਸ਼ੀ ਕਰਦੇ ਨੇ ਜਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਪਸਾਰਾ ਕਰਦੇ ਆ, ਉਹ ਸੱਚੀ ਮੁੱਚੀ ਗੁਰੂ ਦੇ ਸਿਧਾਂਤਾਂ ਤੋਂ ਭਟਕੇ ਹੋਏ? ਸਵਾਲਾਂ ਦਾ ਸਵਾਲ ਇਹ ਆ। ਕਦੇ ਨਿਹੰਗ ਸਿੰਘ ਬਾਣੇ ਦੇ ਵਿੱਚ ਕਿਸੇ ਦਾ ਗੁੱਟ ਲਾਹ ਦਿੱਤਾ ਜਾਂਦਾ, ਕਦੇ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ। ਪਿਛਲੇ ਦਿਨੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ludhiana ਏ ਦੇ ਵਿੱਚ ਇੱਕ ਵਿਅਕਤੀ ਦੇ ਸਿਰ ਦੇ ਵਿੱਚ ਤਲਵਾਰ ਮਾਰ ਕੇ ਜ਼ਖਮੀ ਕੀਤਾ ਗਿਆ, ਉਹਦੇ ਬਾਰਾਂ ਟਾਂਕੇ ਸਿਰ ਦੇ ਵਿੱਚ ਲੱਗੇ। ਕਾਰਨ ਇਹਦੇ ਪਿੱਛੇ ਇਹ ਸੀ ਕਿ ਉਸ ਵਿਅਕਤੀ ਨੇ ਜਿਹੜਾ ਜ਼ਖਮੀ ਹੋਇਆ, ਉਹਦੇ ਕਹਿਣ ਮੁਤਾਬਕ ਮੈਂ ਨਿਹੰਗ ਸਿੰਘ ਨੂੰ ਪੰਜ ਸੌ ਰੁਪਏ ਦਿੱਤਾ ਸੀ, ਪੰਜ ਸੌ ਰੁਪਏ ਉਧਾਰਾ ਦਿੱਤਾ, ਪਰ ਜਦੋਂ ਮੈਂ ਉਸ ਤੋਂ ਮੰਗਿਆ ਤਾਂ ਉਹਨੇ ਆਪਣੇ ਸਾਥੀਆਂ ਸਮੇਤ ਮੇਰੇ ਉੱਤੇ ਹਮਲਾ ਕਰ ਦਿੱਤਾ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਵਿਅਕਤੀ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਵੱਲ ਇੱਕ ਸਿੱਖਿਆ ਸੰਸਥਾ ਦੇ ਵਿੱਚ ਕੁਝ ਨਿਹੰਗ ਸਿੰਘ ਬਾਣੇ ਵਾਲੇ ਲੋਕ ਗਏ ਤੇ ਵਿਦਿਆਰਥੀਆਂ ਨੂੰ ਧਮਕਾ ਕੇ ਆਏ ਕਿ ਜੇਕਰ ਬੀੜੀ ਸਿਗਰਟ ਦੀ ਵਰਤੋਂ ਕੀਤੀ ਤਾਂ ਫਿਰ ਤੁਹਾਡੀ ਅਸੀਂ ਭੁਗਤ ਸਵਾਰ ਦੇਣੀ ਹੈ। ਇਹ ਬਦਮਾਸ਼ੀ ਗੱਲ ਮੰਨੀ ਜਾ ਰਹੀ ਹੈ, ਕਿਉਂਕਿ ਕਾਨੂੰਨ ਦੇ ਮੁਤਾਬਕ ਤੁਸੀਂ ਠੇਕੇ, ਕੋਈ ਖੋਖਾ ਜਾਂ ਕੋਈ ਵੀ ਚੀਜ਼ ਬੰਦ ਕਰਾਉਣ ਦਾ ਅਧਿਕਾਰ ਨਹੀਂ ਰੱਖ ਸਕਦੇ। ਹਾਂ, ਨਿਯਮਾਂ ਦੇ ਮੁਤਾਬਕ ਤੁਸੀਂ ਕੋਈ ਫੈਸਲਾ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਧੱਕੇਸ਼ਾਹੀ ਨਹੀਂ ਕਰ ਸਕਦੇ। ਫਿਰ ਪਿਛਲੇ ਦਿਨੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਲੋਕ ਗਏ, ਉਹਨਾਂ ਦੇ ਵੱਲੋਂ ਜਾ ਕੇ ਉਸ ਥਾਂ ਦੇ ਉੱਤੇ ਤੇ ਬਹਿਸ ਕੀਤੀ ਗਈ ਤੇ ਬਾਅਦ ਦੇ ਵਿੱਚ ਕੁਝ ਲੋਕਾਂ ਦੇ ਉੱਤੇ ਹਮਲਾ ਕੀਤਾ ਗਿਆ, ਕੁਝ ਲੋਕ ਜ਼ਖਮੀ ਹੋਏ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਪੁਲਿਸ ਦੇ ਵੱਲੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਹੁਣ ਗਿਆਨੀ ਸੁਲਤਾਨ ਸਿੰਘ ਜਿਹੜੇ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਨਾਲ ਸੰਪਰਕ ਕੀਤਾ ਜਾਵੇਗਾ ਤੇ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰੂ ਦੀ ਲਾਡਲੀ ਫੌਜ ਨੂੰ ਬਦਨਾਮ ਕਰਦੇ ਆ, ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਰਵਾਈ ਦੀ ਅਪੀਲ ਕੀਤੀ ਜਾਊਗੀ। ਉਹਨਾਂ ਨੇ ਕਿਹਾ ਜੀ ਕਿ ਇਹ ਗੁਰੂ ਦੇ ਬਾਣੇ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਨ ਵਾਲੇ ਲੋਕ ਆ, ਇਸ ਗੱਲ ਦੀ ਪਰਖ ਕਰਨੀ ਬਹੁਤ ਜ਼ਰੂਰੀ ਹੈ। ਤੇ ਇਹ ਗੱਲ ਸੱਚ ਵੀ ਹੈ ਕਿ ਜਿਵੇਂ ਹਰ ਖੇਤਰ ਦੇ ਵਿੱਚ ਕੁਝ ਲੋਕ ਗਲਤ ਵੀ ਹੁੰਦੇ ਆ, ਮੰਨਿਆ ਜਾ ਰਿਹਾ ਜੀ ਕਿ ਇਹ ਵੀ ਉਹਨਾਂ ਗਲਤ ਲੋਕਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਗੁਰੂ ਦੇ ਬਾਣੇ ਤੋਂ, ਗੁਰੂ ਦੇ ਸਿਧਾਂਤਾਂ ਤੋਂ ਬੇਮੁਖ ਹੋ ਕੇ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਅਕਸ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਸੋ ਦੇਖਦੇ ਆ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ। ਪਰ ਮਹੱਤਵਪੂਰਨ ਗੱਲ ਇਹ ਆ ਕਿ ਇਸ ਵੇਲੇ ਜਿਸ ਤਰੀਕੇ ਦੀਆਂ ਖਬਰਾਂ ਨਿਹੰਗ ਸਿੰਘ ਦੇ ਮੁਤਲਕ ਆਉਂਦੀਆਂ, ਉਹ ਸੌ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਸ ਮਾਮਲੇ ਦੇ ਉੱਤੇ ਮੰਨਿਆ ਜਾ ਰਿਹਾ ਜੀ ਕਿ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਬਾਣੇ ਦੇ ਵਿੱਚ ਆਏ ਹੋਏ ਸਾਰੇ ਲੋਕ ਗੁਰੂ ਦੇ ਸਿਧਾਂਤਾਂ ਮੁਤਾਬਕ ਨਹੀਂ ਤੇ ਇਹ ਸਾਡੀਆਂ ਜਥੇਬੰਦੀਆਂ ਦੇ ਨਾਲ ਵੀ ਸੰਪਰਕ ਰੱਖਣ ਵਾਲੇ ਨਹੀਂ, ਸਾਨੂੰ ਵੀ ਬਦਨਾਮ ਕਰਨ ਵਾਲੇ ਲੋਕ ਨੇ। ਇਸ ਤਰੀਕੇ ਦਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦੇਣਾ ਸਮੇਂ ਦੀ ਲੋੜ ਹੈ। ਅਗਲੀ ਗੱਲ ਇਹ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਦਾ ਪਹਾੜ ਹੈ। ਲੰਘੇ ਕੱਲ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣਾਏ ਗਏ ਆ, ਉਹ ਆਪਣੇ ਕੁਝ ਸਾਥੀਆਂ ਭਾਈ ਮਨਜੀਤ ਸਿੰਘ, ਸੁੱਚਾ ਸਿੰਘ ਛੋਟੇਪੁਰ ਤੇ ਕੁਝ ਹੋਰਨਾਂ ਦੇ ਸਮੇਤ ਦਰਬਾਰ ਸਾਹਿਬ ਨਤਮਸਤਕ ਹੋ ਕੇ ਆਏ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸੱਚੇ ਤੇ ਸੁੱਚੇ ਅਕਾਲੀ ਦਲ ਦੀਆਂ ਯੋਜਨਾਵਾਂ ਤੇ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ, ਅਸੀਂ ਕਿਸੇ ਦਾ ਵੀ ਕੋਈ ਜਾਤੀ ਤੌਰ ਦੇ ਉੱਤੇ ਨੁਕਸਾਨ ਕਰਨ ਦੇ ਇੱਛੁਕ ਨਹੀਂ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ, ਅਸੀਂ ਇਹਨੂੰ ਅੱਗੇ ਲੈ ਕੇ ਜਾਣਾ। ਉਹਨਾਂ ਨੇ ਕਿਹਾ ਜੀ ਕਿ ਸਾਡੀ ਸਿਰਫ ਤੇ ਸਿਰਫ ਇਹੀ ਇੱਛਾ ਹੈ। ਦੇਖਣਾ ਹੋਏਗਾ ਕਿ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿੰਨੀ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਨੇ ਤੇ ਆ ਕੇ ਉਹਨਾਂ ਦੇ ਵੱਲੋਂ ਵੱਖ-ਵੱਖ ਦੋਸ਼ਾਂ ਦੇ ਉੱਤੇ ਕਿਸ ਤਰ੍ਹਾਂ ਦੇ ਸਪਸ਼ਟੀਕਰਨ ਦਿੱਤੇ ਜਾਂਦੇ ਆ, ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਵਿਰੋਧੀ, ਜਿਨ੍ਹਾਂ ਨੂੰ ਆਪਾਂ ਅਕਾਲੀ ਦਲ ਦੇ ਬਾਗੀ ਵੀ ਕਹਿ ਸਕਦੇ ਹਾਂ, ਉਹਨਾਂ ਦੇ ਵੱਲੋਂ ਜਾ ਕੇ ਉੱਥੇ ਵੱਖ-ਵੱਖ ਸਮੇਂ ਦੇ ਉੱਤੇ ਹੋਈਆਂ ਗਲਤੀਆਂ ਦੇ ਮੁਤਲਕ ਮਾਫੀ ਵੀ ਮੰਗੀ ਗਈ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਹੁਣ ਸੁਖਬੀਰ ਸਿੰਘ ਬਾਦਲ ਵੀ ਇਸ ਗੱਲ ਦੇ ਉੱਤੇ ਆਪਣਾ ਸਪਸ਼ਟੀਕਰਨ ਆ ਕੇ ਦੇਣ। ਦੇਖਦੇ ਹਾਂ ਕਿ ਉਹ ਆਪਣਾ ਸਪਸ਼ਟੀਕਰਨ ਕਦੋਂ ਦਿੰਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇਸ ਵੇਲੇ ਪਾਣੀਓਂ ਪਤਲੀ ਹੋਈ ਪਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਦਾ ਪਹਾੜ ਹੈ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੋਣ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਸੀਟ ਦਾ ਸੀਟ ਬਿਲਕੁਲ ਨੁਕਰੇ ਲੱਗਦੇ ਜਾ ਰਿਹਾ, ਉਸ ਤੋਂ ਬਾਅਦ ਲੱਗਦਾ ਇਹ ਹੈ ਕਿ ਆਉਂਦੇ ਸਮੇਂ ਦੇ ਵਿੱਚ ਛੇਤੀ ਕਿਤੇ ਇਹਨਾਂ ਦਾ ਉਭਾਰ ਕਰ ਸਕਣਾ ਕੋਈ ਸੁਖਾਲਾ ਕੰਮ ਨਹੀਂ ਹੋਏਗਾ। ਤੇ ਜੇਕਰ ਅਸੀਂ ਇਸ ਵੇਲੇ Punjabi ਫਿਲਮਾਂ ਤੇ ਸੰਗੀਤ ਜਗਤ ਦੀ ਗੱਲ ਕਰੀਏ ਤਾਂ Punjabi ਫਿਲਮਾਂ ਜਿੰਨੀ ਤੇਜ਼ੀ ਨਾਲ ਆ ਰਹੀਆਂ ਤੇ ਓਨੀ ਤੇਜ਼ੀ ਨਾਲ ਜਾ ਰਹੀਆਂ।
ਬੇਸ਼ੱਕ ਪਿਛਲੇ ਦਿਨੀ ਇੱਕ Punjabi ਫਿਲਮ ਜੱਟ ਐਂਡ ਜੂਲੀਅਟ ਭਾਗ ਤਿੰਨ ਆਈ ਤੇ ਦੱਸਣ ਮੁਤਾਬਕ ਇਹ ਫਿਲਮ ਸੌ ਕਰੋੜੀ ਕਲੱਬ ਵਿੱਚ ਸ਼ਾਮਲ ਹੋਈ, ਪਰ ਇਸ ਫਿਲਮ ਨੂੰ ਦਰਸ਼ਕਾਂ ਨੇ ਜੋ ਸੋਚਿਆ ਸੀ ਉਸ ਮੁਤਾਬਕ ਹੁੰਗਾਰਾ ਨਹੀਂ ਭਰਿਆ। ਭਾਵੇਂ ਕਮਰਸ਼ੀਅਲ ਤੌਰ ਦੇ ਉੱਤੇ ਗੱਲ ਕਹੀ ਜਾ ਰਹੀ ਹੈ ਕਿ ਉਹਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ, ਪਰ ਲੋਕ ਇਹ ਗੱਲ ਕਹਿੰਦੇ ਕਿ ਇਸ ਫਿਲਮ ਦੇ ਵਿੱਚ ਸਿਵਾਏ ਦਲਜੀਤ ਦਲਜੀਤ ਤੇ ਦਲਜੀਤ ਤੋਂ ਬਿਨਾਂ ਕੁਝ ਵੀ ਨਹੀਂ ਸੀ, ਸਟੋਰੀ ਨਾਂ ਦੀ ਚੀਜ਼ ਕੋਈ ਨਹੀਂ ਸੀ। ਤੇ ਇਹ Punjabi ਫਿਲਮਾਂ ਦੀ ਬਦਕਿਸਮਤੀ ਹੈ ਕਿ ਜੇਕਰ Punjab ਦੇ ਵਿੱਚ ਸਾਊਥ ਦੀ ਫਿਲਮ ਚੱਲ ਸਕਦੀ ਹੈ ਡੱਬ ਕੀਤੀ ਹੋਈ, ਤਾਂ Punjab ਦੇ ਵਿੱਚ ਆਪਣਾ ਰੀਜਨਲ ਸਿਨੇਮਾ, Punjab ਦੀ ਖੇਤਰੀ ਫਿਲਮ ਕਿਉਂ ਨਹੀਂ ਚੱਲਦੀ? ਕਿਉਂਕਿ ਇਹਨਾਂ ਫਿਲਮਾਂ ਦੇ ਉੱਤੇ ਮਿਹਨਤ ਬਹੁਤ ਘੱਟ ਹੁੰਦੀ ਹੈ, ਨਾ ਮਾਤਰ ਹੁੰਦੀ ਹੈ। ਤੇ Punjabi ਫਿਲਮਾਂ ਦਰਸ਼ਕਾਂ ਦੀ ਕਸਵੱਟੀ ਦੇ ਉੱਤੇ ਉਸ ਕਦਰ ਖਰੀਆਂ ਨਹੀਂ ਉਤਰ ਰਹੀਆਂ ਜਿਹੜੇ ਕਦਰ ਉਤਰਨੀਆਂ ਚਾਹੀਦੀਆਂ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਬੀਬੀ ਰਜਨੀ ਤੇ ਕਈ ਹੋਰ Punjabi ਫਿਲਮਾਂ ਜਿਹੜੀਆਂ ਉਹ ਸਿਨੇਮਾ ਦੇ ਵਿੱਚ ਆਉਣਗੀਆਂ, ਜਿਨ੍ਹਾਂ ਵਿੱਚ ਇੱਕ ਅਰਦਾਸ ਸਰਬੱਤ ਦੇ ਭਲੇ ਦੀ ਵੀ ਸ਼ਾਮਲ ਹੈ। ਦੇਖਦੇ ਹਾਂ ਕਿ ਉਹ ਦਰਸ਼ਕਾਂ ਦੀ ਕਸਵੱਟੀ ਦੇ ਵਿੱਚ ਕਿੰਨੀਆਂ ਕੁ ਖਰੀਆਂ ਉਤਰਦੀਆਂ। ਤੇ ਜੇ ਜਾਂਦੇ ਜਾਂਦੇ ਅਸੀਂ Punjab ਦੇ ਮੌਸਮ ਦੀ ਹਾਲ ਬਿਆਨੀ ਕਰੀਏ ਤਾਂ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੀਂਹ ਪੈ ਰਿਹਾ। ਮੀਂਹ ਪੈਣ ਦੇ ਬਾਵਜੂਦ Punjab ਦੇ ਵਿੱਚ ਗਰਮੀ ਜ਼ੋਰਾਂ ਦੇ ਉੱਤੇ ਆ। ਮੌਸਮ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ Punjab ਦੇ ਵਿੱਚ ਹੁਣ ਤੱਕ ਮੀਂਹ ਦੀ ਸ਼ੈਬਰ ਲੱਗਣੀ ਆ, ਪਰ ਜੇ ਆਪਾਂ ਪਿਛਲੇ ਵਰਿਆਂ ਦੇ ਮੁਕਾਬਲਤਨ ਦੇਖੀਏ ਤਾਂ ਹੁਣ ਤੱਕ ਪੈਂਤੀ ਪਰਸੈਂਟ ਮੀਂਹ ਘੱਟ ਪਿਆ ਹੁਣ ਤੱਕ Punjab ਤੇ ਹਰਿਆਣਾ ਦੇ ਵਿੱਚ। ਬਾਕੀ ਆਉਂਦੇ ਦਿਨਾਂ ਵਿੱਚ ਕਦੋਂ ਤੇ ਕਿੰਨਾ ਕੁ ਪੈਂਦਾ ਇਹ ਸਮਾਂ ਬਿਆਨ ਕਰੇਗਾ।